ਸਾਹਿਬ ਸਰਦਾਰ ਸੁਖਵਿੰਦਰ ਸਿੰਘ ਜੀ ਨੇ ਦੱਸਿਆ, ਸਾਡੇ SGPC ਦੇ ਮੈਂਬਰ, ਹਰਿਆਣਾ ਕਮੇਟੀ ਦੇ ਮੈਂਬਰ ਜਗਸੀਰ ਸਿੰਘ ਜੀ ਮੰਗਿਆਣਾ ਨੇ, ਉਹਨਾਂ ਨੇ ਵੀ ਇਸ ਘਟਨਾ ਬਾਰੇ ਚੰਗੀ ਤਰ੍ਹਾਂ ਚਾਨਣਾ ਪਾਇਆ ਹੈ ਵੀ ਜੋ ਘਟਨਾ ਹੋਈ ਚੇਲਿਆਂ ਵਾਲੀ ਢਾਣੀ ਜੋ ਸੀ, ਉੱਥੇ ਉਹ ਪਰਿਵਾਰ ਨੇ ਆਪਣੇ ਆਪ ਵੀ ਦੀ ਕਲੇਸ਼ ਸੀਗਾ। ਉਹਨਾਂ ਦੇ ਘਰ ਸਤਿਗੁਰੂ ਮਹਾਰਾਜ ਜੀ ਦੇ ਸਰੂਪ ਰੱਖੇ ਹੋਏ ਸਨ। ਉਹਨਾਂ ਨੇ ਆਪ ਦੀ ਨਿੱਜੀ ਉਸ ਕਰਨ ਵਾਸਤੇ ਗੁਰੂ ਮਹਾਰਾਜ ਜੀ ਦੇ ਅੰਗਾਂ ਦੀ ਬੇਅਦਬੀ ਕੀਤੀ। ਬੇਅਦਬੀ ਕਰਨ ਤੋਂ ਬਾਅਦ ਤੜਕੇ ਸੁਬਾਹ ਹੀ ਦਮਦਮਾ ਸਾਹਿਬ ਤਖਤ ਸਾਹਿਬ ਤੇ ਪੰਜ ਪਿਆਰਿਆਂ ਨੂੰ ਫੋਨ ਵੀ ਉਹਨਾਂ ਨੇ ਆਪ ਕੀਤਾ। ਮੌਕੇ 'ਤੇ ਪੰਜ ਪਿਆਰੇ ਸਾਹਿਬਾਨ ਪਹੁੰਚੇ, ਉਹਨਾਂ ਨੇ ਸਾਰੀ ਇਨਕੁਆਰੀ ਕੀਤੀ। ਉਦੋਂ ਉਪਰੰਤ ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਦੀ ਬੇਅਦਬੀ ਹੋਈ ਹੈ, ਸੰਗਤਾਂ ਇਕੱਤਰ ਹੋਈਆਂ ਅਤੇ ਇਕੱਤਰ ਹੋਣ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਮੰਗ ਵੀ ਇਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੋ ਸੰਗਤਾਂ ਦੀਆਂ ਭਾਵਨਾਵਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਗੁਰਬਾਣੀ ਹੈ, ਇਹ ਸਰਬ ਸਾਂਝੀ ਗੁਰਬਾਣੀ ਹੈ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਣ ਆਈ। ਅਸੀਂ ਸਾਰੇ ਧਰਮਾਂ ਦਾ ਬਹੁਤ ਸਤਿਕਾਰ ਕਰਦੇ ਹਾਂ, ਪਰ ਉੱਥੇ ਜੋ ਹਾਲਾਤ ਇਸ ਤਰ੍ਹਾਂ ਦੇ ਬਣੇ ਵੀ ਸਾਡੀ ਜੋ ਅਸੀਂ ਮੰਗ ਪੱਤਰ ਦੇਣਾ ਸੀ SDM ਸਾਹਿਬ ਨੂੰ, ਉਹ ਇਸੇ ਕਰਕੇ ਸੀ ਵੀ ਜੀ ਇੱਕ ਤਾਂ ਜੋ ਦੋਸ਼ੀ ਨੇ ਇਹਨਾਂ ਦੀ ਜ਼ਮਾਨਤ ਨਾ ਹੋਵੇ, ਪਰ ਜਿਸ ਤਰ੍ਹਾਂ ਮਾਤਾ ਜੀ ਦੀ ਉਹਨਾਂ ਦੇ ਜੋ ਦੋਸ਼ੀ ਸਨ ਉਹਨਾਂ ਦੀ ਵੇਖੋ ਰਾਤ ਨੂੰ 8 ਵਜੇ ਜ਼ਮਾਨਤ ਹੋ ਗਈ। ਉਦੋਂ ਉਪਰੰਤ ਦੂਜਿਆਂ ਦੀ ਵੀ ਉੱਥੇ ਜੱਜ ਸਾਹਿਬ ਪਹੁੰਚੇ। ਚਲੋ ਸਾਰਿਆਂ ਦੀ ਮੰਗ ਸੀ ਵੀ ਇਹਨਾਂ ਦੀ ਜ਼ਮਾਨਤ ਨਾ ਹੋਵੇ, ਪਰ ਉਹ ਜ਼ਮਾਨਤ ਹੋ ਗਈ। ਉਦੋਂ ਉਪਰੰਤ ਪੁਲਿਸ ਨੇ ਸਾਰੇ ਗੇਟ ਬੰਦ ਕੀਤੇ ਹੋਏ ਸਨ ਅਤੇ ਸਾਰੀਆਂ ਸੰਗਤਾਂ, ਸੰਤ ਬਾਬਾ ਪ੍ਰੀਤਮ ਸਿੰਘ ਜੀ ਮੱਲੜੀ ਵਾਲੇ, ਹੋਰ ਵੀ ਮਹਾਨ ਸ਼ਖਸੀਅਤਾਂ, ਧਾਰਮਿਕ ਸ਼ਖਸੀਅਤਾਂ, ਹੋਰ ਵੀ ਇਕੱਲੇ ਸਿੱਖ ਨਹੀਂ ਸਨ ਉੱਥੇ, ਹੋਰ ਵੀ ਸਾਰੇ ਸਨ ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ 'ਤੇ ਭਾਵਨਾ ਰੱਖਦੇ ਸਨ। ਇਹ ਸਾਰਿਆਂ ਦੇ ਮਨਾਂ ਨੂੰ ਠੇਸ ਪਹੁੰਚੀ ਸੀ। ਉੱਥੇ ਸਾਰਿਆਂ ਨੇ ਗੇਟ 'ਤੇ ਦਰੀਆਂ ਵਿਛਾ ਕੇ ਧਰਨਾ ਦਿੱਤਾ ਅਤੇ ਇਹ ਸ਼ਾਂਤਮਈ ਧਰਨੇ ਦੇ ਬਾਵਜੂਦ ਉੱਥੇ ਸਤਿਕਾਰਯੋਗ ਜੱਜ ਸਾਹਿਬਾਨ ਆਏ ਅਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਡਾ ਜੋ ਰੋਸ ਹੈ ਬਿਲਕੁਲ ਠੀਕ ਹੈ, ਤੁਹਾਡੀਆਂ ਭਾਵਨਾ ਨੂੰ ਬਹੁਤ ਵੱਡੀ ਠੇਸ ਪਹੁੰਚੀ ਹੈ, ਮੈਂ ਵੀ ਇਸ ਗੱਲ ਦੇ ਨਾਲ ਸਹਿਮਤ ਹਾਂ, ਪਰ ਅਸੀਂ ਜਲਦੀ ਜਾਣਾ ਹੈ ਅਤੇ ਕੋਈ ਗੱਲ ਨਹੀਂ।
ਉਹ ਚਲੇ ਗਏ। ਤੇ ਉਦੋਂ ਬਾਅਦ ਦੇਖੋ ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸੰਗਤਾਂ ਸ਼ਾਂਤਮਈ ਢੰਗ ਦੇ ਨਾਲ ਉੱਥੇ ਗੁਰਦੁਆਰਾ ਸਾਹਿਬ ਗੁਰੂ ਘਰ 'ਚ ਪਹੁੰਚ ਕੇ ਮਹਾਰਾਜ ਦਰਸ਼ਨ ਕੀਤੇ, ਸੰਗਤਾਂ ਨੇ ਲੰਗਰ ਛਕਿਆ, ਆਪੋ ਆਪਣੇ ਘਰਾਂ ਨੂੰ ਵਾਪਸ ਆਏ। ਉਦੋਂ ਉਪਰੰਤ ਐਸਪੀ ਸਾਹਿਬ ਨੇ ਇੱਥੇ ਸਿਰਸਾ ਵਿਖੇ ਇਹ ਸਾਰਿਆਂ ਨੂੰ, ਸਾਡੇ ਪ੍ਰਧਾਨ ਸਾਹਿਬ ਜਿਹਦੇ ਵਿੱਚ ਜਗਸੀਰ ਸਿੰਘ ਮੰਗਿਆਣਾ, ਸਰਦਾਰ ਪ੍ਰਕਾਸ਼ ਸਿੰਘ ਜੀ ਸਾਹੂ ਵਾਲਾ ਪ੍ਰਧਾਨ ਗੁਰਦੁਆਰਾ ਪਾਤਸ਼ਾਹੀ ਦਸਵੀਂ, ਮੈਂਬਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਜਗਸੀਰ ਸਿੰਘ ਜੀ ਜੰਡਵਾਲਾ, ਤੇ ਇਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਤੇ ਉੱਥੇ ਸਾਰਿਆਂ ਨਾਲ ਗੱਲਬਾਤ ਕੀਤੀ ਤੇ ਇਹੀ ਐਗਰੀਮੈਂਟ ਹੋਇਆ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਹਾਡੀਆਂ ਭਾਵਨਾ ਸੀ ਤੇ ਇਹ ਕੋਈ ਕਾਰਵਾਈ ਨਹੀਂ ਕੀਤੀ ਜਾਊਗੀ। ਉਹ ਵਿਸ਼ਵਾਸ ਦਿਵਾਇਆ। ਉਹ ਤੋਂ ਬਾਅਦ ਕੋਈ ਗੱਲ ਨਹੀਂ ਹੋਈ, ਨਾ ਕੋਈ ਗੱਲ ਨਾ ਕੋਈ ਬਾਤ। ਦੇਖੋ, 4 ਸਾਲਾਂ ਬਾਅਦ ਉਸ ਮੁੱਦੇ ਨੂੰ ਚੱਕ ਕੇ ਤੇ ਉਹ ਦੇਖੋ ਸੰਮਨ ਕੱਢੇ ਗਏ। ਉਦੋਂ ਹੀ ਪਤਾ ਲੱਗਿਆ ਸਾਨੂੰ ਵੀ ਜਦੋਂ ਸੰਤ ਬਾਬਾ ਪ੍ਰੀਤਮ ਸਿੰਘ ਜੀ ਮੱਲੜੀ ਵਾਲਿਆਂ ਕੋਲੇ ਸੰਮਨ ਪਹੁੰਚੇ, ਦੋ ਚਾਰ ਸਿੰਘਾਂ ਕੋਲੇ ਹੋਰ ਪਹੁੰਚੇ, ਆਪ ਵੀ ਦੀ ਫੋਨ ਹੋਏ ਤੇ ਉਹ ਫੋਨਾਂ ਤੋਂ ਬਾਅਦ ਇਹ ਅਸੀਂ ਸਾਰਿਆਂ ਨੇ ਵਿਚਾਰ ਕਰਕੇ ਵੀ ਇਹ ਗੱਲ ਬਣੀ ਤਾਂ ਕਹਾਣੀ ਬਣੀ ਕੀ, ਅਸੀਂ ਸਾਰੇ ਜ਼ਿੰਮੇਵਾਰ, ਕਿਉਂਕਿ ਹਰਿਆਣਾ ਕਮੇਟੀ ਦੇ ਮੈਂਬਰ ਸਾਹਿਬਾਨ ਬੈਠੇ ਨੇ, ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਸਭਾ ਦੇ ਪ੍ਰਧਾਨ ਸਾਹਿਬ ਸੁਖਵਿੰਦਰ ਸਿੰਘ ਜੀ ਬੈਠੇ ਨੇ ਜ਼ਿੰਮੇਵਾਰ, ਸੰਤ ਬਾਬਾ ਪ੍ਰੀਤਮ ਸਿੰਘ ਜੀ ਮੁੱਖ ਸੇਵਾਦਾਰ, ਇਲਾਕੇ ਦੇ ਵਿੱਚ ਪ੍ਰਚਾਰ ਪ੍ਰਸਾਰ ਕਰਨ ਵਾਲੇ, ਨਾਮ ਜਪਣ ਵਾਲੇ ਮਹਾਂਪੁਰਸ਼ ਬੈਠੇ ਨੇ। ਤੇ ਇਹਨਾਂ ਦੇ ਵਿੱਚ ਕਿਹੜਾ ਕੋਈ ਇਹੋ ਜਿਹਾ ਬੰਦਾ ਹੈ? ਦਾਸ ਵੀ ਮੁੱਖ ਸੇਵਾਦਾਰ ਗੁਰਦੁਆਰਾ ਨਿਰਮਲਸਰ ਸਾਹਿਬ ਤਰਲੋਕੇ ਵਾਲਾ ਹੈ, ਮੈਂਬਰ ਐਸਜੀਪੀਸੀ, ਮੈਂਬਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ। ਅਸੀਂ ਜ਼ਿੰਮੇਵਾਰ ਹਾਂ। ਅਸੀਂ ਤਾਂ ਸਗੋਂ ਜਦੋਂ ਵੀ ਕੋਈ ਇਲਾਕੇ ਦੇ ਵਿੱਚ ਕੋਈ ਸ਼ਾਂਤੀ ਭੰਗ ਹੁੰਦੀ ਹੈ ਤੇ ਉੱਥੇ ਅਸੀਂ ਅੱਗੇ ਹੋ ਕੇ ਸੰਗਤਾਂ ਨੂੰ ਸ਼ਾਂਤੀ ਦੀ ਪ੍ਰੇਰਨਾ ਦਿੰਦੇ ਹਾਂ। ਤੇ ਸਾਡੇ ਤੇ ਇਹ ਦੋਸ਼ ਲੱਗ ਗਏ ਵੀ ਇਹ ਦੇਸ਼ ਧਰੋਹੀ ਨਾ। ਇਹ ਦੱਸਿਆ ਪ੍ਰਧਾਨ ਸਾਹਿਬ ਨੇ ਵੀ ਕਿੰਨੀਆਂ ਧਾਰਾਵਾਂ ਲੱਗੀਆਂ, ਗਿਣੀਆਂ ਵੀ ਨਹੀਂ ਜਾਂਦੀਆਂ। ਸੋ ਇਸ ਕਰਕੇ ਇਹੋ ਜਿਹੀਆਂ ਧਾਰਾਵਾਂ ਲਾਉਣੀਆਂ, ਇਹ ਅਸੀਂ ਅੱਜ ਦੀ ਜੋ ਸਾਡੀ ਇਕੱਤਰਤਾ ਹੋਈ ਹੈ, ਅੱਜ ਅਸੀਂ ਇਹੀ ਫੈਸਲਾ ਲਿਆ ਹੈ ਵੀ ਹਰਿਆਣਾ ਜੋ ਸਰਕਾਰ ਹੈ, ਉਹ ਤੁਰੰਤ ਇਸ ਵਾਸਤੇ ਧਿਆਨ ਦੇ ਕੇ ਤੁਰੰਤ ਇਹ ਜੋ ਮੁਕੱਦਮਾ ਕੇਸ ਹੈ ਤੇ ਇਹਨੂੰ ਸਮਾਪਤ ਕਰੇ, ਇਹਦੀ ਜੋ ਕਾਰਵਾਈ ਹੈ ਇਹ ਖਾਰਜ ਕੀਤਾ ਜਾਵੇ। ਤੇ ਨਹੀਂ ਤਾਂ ਦੇਖੋ, ਸਰਕਾਰਾਂ ਨੂੰ ਇਸ ਤਰ੍ਹਾਂ ਨਹੀਂ ਚਾਹੀਦਾ ਵੀ 4-4 ਸਾਲਾਂ ਬਾਅਦ ਇਸ ਤਰ੍ਹਾਂ ਦੀਆਂ ਸਾਡੇ ਜੋ ਮੇਨ ਬੰਦੇ ਜਾਂ ਕੋਈ ਸ਼ਰਾਰਤੀ ਅਨਸਰ ਹੋਣ ਜਾਂ ਕੋਈ ਹੋਰ ਹੋਵੇ, ਫਿਰ ਵੀ ਅਸੀਂ ਮੰਨ ਲਈਏ ਇਹ, ਪਰ ਇਹ ਗੱਲ ਹੈ ਵੀ ਸਰਕਾਰਾਂ ਨੂੰ ਅਸੀਂ ਹਰਿਆਣਾ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ, ਹਰਿਆਣਾ ਸਰਕਾਰ ਦਾ ਫਰਜ਼ ਬਣਦਾ ਹੈ। ਅਸੀਂ ਕੋਈ ਆਤੰਕਵਾਦੀ ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੁਜਾਰੀ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਨਾ ਕਦੇ ਸਹੀ ਹੈ ਤੇ ਨਾ ਸਹਿਣਯੋਗ ਹੈ ਤੇ ਨਾ ਸਹਾਂਗੇ। ਤੇ ਕੋਈ ਵੀ ਧਰਮ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤੇ ਅਸੀਂ ਸਾਰੇ ਉੱਥੇ ਵੀ ਅਸੀਂ ਨਿੰਦਿਆ ਕਰਦੇ ਹਾਂ, ਘੋਰ ਨਿੰਦਿਆ ਕਰਦੇ ਹਾਂ ਵੀ ਭਾਈ ਬਹੁਤ ਮਾੜੀ ਗੱਲ ਹੈ ਤੇ ਆਪਾਂ ਰਲ ਮਿਲ ਕੇ ਰਹੋ। ਤੇ ਇਹ ਜਿੰਨੀਆਂ ਸਾਡੀਆਂ ਕੁਰਬਾਨੀਆਂ ਹੋਈਆਂ, ਦੇਸ਼ ਆਜ਼ਾਦ ਹੋਇਆ, ਤੇ ਇਹ ਕਿੱਡੀਆਂ ਵੱਡੀਆਂ ਕੁਰਬਾਨੀਆਂ, ਅੱਜ ਉਹਨਾਂ ਤੇ ਹੀ ਇਹੋ ਜਿਹੀਆਂ ਧਾਰਾਵਾਂ ਲਾਈਆਂ ਜਾ ਰਹੀਆਂ ਵੀ ਇਹ ਜੀ ਵੱਖਵਾਦੀ ਹੈ, ਇਹ ਅੱਤਵਾਦੀ ਹੈ, ਇਹ ਜੀ ਇੰਨੀਆਂ ਧਾਰਾਵਾਂ ਲਾ ਕੇ। ਤੇ ਇਹ ਮੈਂ ਸਰਕਾਰ ਨੂੰ, ਸੀਐਮ ਸਾਹਿਬ ਨੂੰ ਬੇਨਤੀ ਕਰਦਾ ਵੀ ਤੁਰੰਤ ਹੀ ਇਹ ਕਾਰਵਾਈ ਕੀਤੀ ਜਾਵੇ ਤੇ ਐਸਪੀ ਸਾਹਿਬ ਨੂੰ ਤੁਰੰਤ ਇਸ ਦੀ ਜੋ ਹੈ ਕੇਸ ਖਾਰਜ ਕਰਨ ਦੀ ਹੁਕਮ ਦਿੱਤੇ ਜਾਣ, ਤਾਂ ਕਿ ਸਾਡੇ ਮਨਾਂ ਨੂੰ ਸ਼ਾਂਤੀ ਮਿਲੇ। ਤੇ ਇਸ ਕਰਕੇ ਨਹੀਂ ਤਾਂ ਜਿਵੇਂ ਜਿਵੇਂ ਸੰਗਤਾਂ ਨੂੰ ਪਤਾ ਲੱਗ ਰਿਹਾ ਹੈ ਇਲਾਕੇ ਦੇ ਵਿੱਚ, ਕਿਉਂਕਿ ਸਾਨੂੰ ਵੀ ਹੁਣ ਪਤਾ ਲੱਗਿਆ ਜਦੋਂ ਬਾਬਾ ਜੀ ਕੋਲੇ ਸੰਮਣ ਪਹੁੰਚ ਗਏ, ਤੇ ਇਹ ਹੁਣ ਜਿਵੇਂ ਜਿਵੇਂ ਇਲਾਕੇ 'ਚ ਪਤਾ ਲੱਗ ਰਿਹਾ ਹੈ ਤੇ ਇਹ ਸਾਰਿਆਂ ਨੂੰ ਵੱਡੀ ਪੱਧਰ ਤੇ ਫੋਨ ਆ ਰਹੇ ਨੇ। ਸੰਗਤਾਂ ਕਹਿੰਦੀਆਂ ਜੀ ਇਕੱਠੇ ਹੋ ਕੇ ਆਪਾਂ ਇਸ ਤਰ੍ਹਾਂ ਕਰਕੇ, ਆਹ ਕੀ ਗੱਲ ਹੋ ਗਈ, ਤੁਹਾਡੇ ਤੇ ਅੱਜ ਇਸ ਤਰ੍ਹਾਂ ਦਾ ਹੋ ਗਿਆ। ਤੇ ਇਸ ਕਰਕੇ ਅਸੀਂ ਸੰਗਤਾਂ ਨੂੰ ਬੇਨਤੀ ਕੀਤੀ ਹੈ ਵੀ ਨਹੀਂ ਭਾਈ, ਕੁਛ ਨਹੀਂ ਕਰਨਾ। ਉਹ ਜਦੋਂ ਕੋਈ ਗੱਲ ਹੋਈ ਫੇਰ ਆਪਾਂ ਕੋਈ ਜੋ ਵੀ ਸੰਘਰਸ਼ ਕਰਨਾ ਹੈ, ਜੋ ਵੀ ਆਪਾਂ ਨੂੰ ਕਰਨਾ ਪਿਆ ਕਰਾਂਗੇ। ਤੇ ਇਹ ਪਰ ਆਪਾਂ ਜਿਹੜਾ ਹਰਿਆਣਾ ਸਰਕਾਰ ਨੂੰ ਅਸੀਂ ਸਾਰੇ ਬੇਨਤੀ ਕਰਦੇ ਹਾਂ ਵੀ ਚੀਫ ਮਿਨਿਸਟਰ ਸਾਹਿਬ ਬਹੁਤ ਹੀ ਸੁਲਝੇ ਹੋਏ ਨੇ, ਸੈਣੀ ਸਾਹਿਬ, ਤੇ ਬਹੁਤ ਹੀ ਸਿਆਣੇ ਨੇ, ਉਹ ਬਹੁਤ ਹੀ ਇਸ ਤੇ ਵਿਚਾਰ ਕਰਕੇ ਜਲਦੀ ਤੋਂ ਜਲਦੀ ਐਸਪੀ ਸਾਹਿਬ ਨੂੰ ਆਰਡਰ ਕਰਨਗੇ ਤੇ ਖਾਰਜ ਕਰਵਾਉਣ। ਇਹ ਸਾਡੀ ਅੱਜ ਦੀ ਜੋ ਮੀਟਿੰਗ ਹੋਈ ਹੈ, ਫੈਸਲਾ ਹੋਇਆ ਹੈ, ਤੇ ਇਹਦੇ ਵਿੱਚ ਬਸ ਸਰਕਾਰ ਨੂੰ ਤੁਰੰਤ ਧਿਆਨ ਦੇ ਕੇ, ਇਹ ਕੋਈ ਮਾੜੀ ਮੋਟੀ ਗੱਲ ਨਹੀਂ, ਨਹੀਂ ਤਾਂ ਜਿਵੇਂ ਜਿਵੇਂ ਖਬਰ ਫੈਲ ਰਹੀ ਹੈ ਵੀ ਬਾਬਾ ਜੀ ਤੇ ਹੋਰ ਸਾਰੇ ਸਿੰਘਾਂ ਤੇ, ਇਹ ਸਾਡੇ ਪ੍ਰਧਾਨ ਸਾਹਿਬ ਤੇ ਇਹੋ ਜਿਹੀਆਂ ਧਾਰਾਵਾਂ ਲੱਗ ਕੇ ਕੇਸ ਪਰਚੇ ਦਰਜ ਹੋ ਗਏ, ਸੰਮਣ ਆ ਗਏ, ਤੇ ਇਹ ਨਹੀਂ ਭਾਈ ਫਿਰ ਉਹ ਬੱਸ 'ਚ ਵੀ ਨਹੀਂ ਰਹਿੰਦੀ ਜਦੋਂ ਸੰਗਤ ਇਕੱਤਰ ਇਕੱਠੀ ਹੋ ਜੇ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਵਾਰੀ ਵਾਰੀ ਸੰਗਤਾਂ ਨੂੰ ਵੀ ਇਹੀ ਬੇਨਤੀ ਕਰੀ ਜਾਂਦੇ ਹਾਂ ਵੀ ਨਹੀਂ ਭਾਈ, ਅਸੀਂ ਕਿਹੜਾ ਆਪ ਵੀ ਤਾਂ ਇਕੱਠੇ ਹੋ ਲਈਏ ਵੀ ਕੀ ਗੱਲ ਹੈ, ਕੀ ਬਾਤ ਹੈ। ਤੇ ਇਸ ਕਰਕੇ ਸੀਐਮ ਸਾਹਿਬ ਨੂੰ ਬੇਨਤੀ ਹੈ, ਹਰਿਆਣਾ ਸਰਕਾਰ ਨੂੰ ਬੇਨਤੀ ਹੈ, ਇਹ ਤੁਰੰਤ ਇਸ ਤੇ ਕਾਰਵਾਈ ਕਰਕੇ ਬਸ ਸਿੱਧਾ ਐਸਪੀ ਸਾਹਿਬ ਨੂੰ ਉਹ ਹੁਕਮ ਕਰਨ ਵੀ ਜੋ ਵੀ ਇਹ ਫਾਈਲ ਹੈ, ਇਹ ਖਾਰਜ ਕੀਤੀ ਜਾਵੇ, ਇਹ ਕੋਈ ਕੇਸ ਨਹੀਂ, ਕੁਝ ਨਹੀਂ ਬਣਦਾ। ਇਹ ਸਾਡੀ ਬੇਨਤੀ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਤੇ ਪੱਤਰਕਾਰ ਵੀਰ, ਜੋ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਜਿੰਨੇ ਵੀ ਅਸੀਂ ਇਕੱਤਰ ਹੋਏ ਹਾਂ, ਇਹ ਸਾਰੇ ਬਾਣੀ ਪੜ੍ਹਨ ਵਾਲੇ ਹਾਂ, ਨਾਮ ਜਪਣ ਵਾਲੇ ਹਾਂ, ਕਿਰਤ ਕਰਨ ਵਾਲੇ ਹਾਂ। ਹੋਰ ਕੋਈ ਇਹੋ ਜਿਹਾ ਕੋਈ ਸਾਡੇ 'ਚ ਕੋਈ ਐਸਾ ਇਨਸਾਨ ਹੈ ਹੀ ਨਹੀਂ ਜਿਹੜਾ ਕੋਈ ਇਸ ਤਰ੍ਹਾਂ ਦਾ ਹੋਵੇ। ਹਰ ਸਮੇਂ ਅਸੀਂ ਦੇਖੋ ਜਿੱਥੇ ਵੀ ਕੋਈ ਸੇਵਾਵਾਂ, ਵੱਡੀਆਂ ਸੇਵਾਵਾਂ ਕਰਦੇ ਹਾਂ। ਤੇ ਬਸ ਬੇਨਤੀ ਇਹੀ ਹੈ ਵੀ ਇਹਨੂੰ ਜੋ ਕੇਸ ਹੈ ਖਾਰਜ ਕੀਤਾ ਜਾਵੇ ਤੇ ਸਾਡੇ ਜੋ ਮਨਾਂ ਨੂੰ ਹੈ ਉਹ ਸ਼ਾਂਤੀ ਮਿਲੇ। ਵਾਹਿਗੁਰੂ ਜੀ।